ਚੰਗੀ ਗਰਮੀ ਪੈਣ ਡਈ ਆ, ਤਿੰਨ ਚਾਰ ਦਿਨ ਹੋ ਗਏ ਕੋਈ ਗਾਹਕ ਹੀ ਨਹੀਂ ਵੜਦਾ, ਸਾਰਾ ਦਿਨ ਵਿਹਲੇ ਬੈਠੇ ਰਹੀਦਾ ਵਾ। ਸ਼ੁਕਰ ਹੈ ਰੱਬਾ ਤੇਰਾ ਗਾਹਕ ਆਇਆ। ਆ ਮਾਤਾ ਆਉਣ ਡਈ, ਲੱਗਦਾ ਵਾਹਵਾ ਸੌਦਾ ਲਏਗੀ। ਆ ਜਾਓ, ਆ ਜਾਓ, ਬੈਠੋ, ਆ ਲਓ, ਆ ਲਓ ਕੁਰਸੀ, ਬੈਠੋ, ਆ ਜਾਓ, ਆ ਜਾਓ। ਆ ਲਓ ਮਾਤਾ ਜੀ, ਪਾਣੀ ਪੀਓ। ਹੋਰ ਮਾਤਾ, ਘਰ ਪਰਿਵਾਰ ਠੀਕ ਆ?
ਘਰ ਪਰਿਵਾਰ ਠੀਕ ਸਾਰੇ, ਸਹੀ ਠੀਕ ਹੈ।
ਤੁਹਾਡੀ ਸਿਹਤ ਠੀਕ ਆ? ਤੇ ਘੁੱਟ ਚਾਹ ਬਣਾਵਾਂ ਮੈਂ?
ਪੁੱਤ, ਚਾਹ ਰਹਿਣ ਦੇ, ਠੰਡਾ ਲਿਆ, ਗਰਮੀ ਬੜੀ ਹੈ।
ਇਹ ਲਓ ਮਾਤਾ ਜੀ, ਠੰਡਾ ਪੀਓ, ਆ ਲਓ। ਹੁਣ ਦੱਸੋ ਮਾਤਾ ਜੀ, ਕੀ ਲੈਣਾ?
ਬਸ ਪੁੱਤ, ਮੈਂ ਤਾਂ ਸਾਹ ਹੀ ਲੈਣਾ ਸੀ।
ਮਸਾਂ ਹੀ ਆਉਣੇ ਹੋਏ ਕਿਤੇ ਹੈਂ।
ਉਹ ਭਗਤੇ ਬਾ, ਕੀ ਹਾਲ ਚਾਲ ਆ? ਕਿੱਦਾਂ, ਠੀਕ ਠਾਕ ਹੈ?
ਹੋਰ ਸੁਣਾ।
ਹੋਰ ਘਰ ਪਰਿਵਾਰ ਠੀਕ ਹੈ? ਉਹ ਬੈਗ ਲੈ ਲਵਾਂ ਯਾਰ, ਮੇਰਾ ਬੈਗ ਪਿਆ।
ਉਹ ਚਿੰਤਾ ਨਾ ਕਰ, ਸਾਡੇ ਮਹੱਲੇ ਨਹੀਂ ਕੋਈ ਤੇਰਾ ਬੈਗ ਛੇੜਦਾ, ਨਹੀਂ ਚੋਰੀ ਹੁੰਦਾ। ਚੱਲ ਆ ਬਹਿ, ਪਾਣੀ ਪੂਣੀ ਪੀ। ਆ ਲਓ ਭਾਜੀ ਪਾਣੀ। ਹੋਰ ਸੁਣਾ, ਘਰ ਪਰਿਵਾਰ, ਮੰਮੀ ਡੈਡੀ ਸਾਰੇ ਠੀਕ ਠਾਕ ਨੇ?
ਮੈਂ ਕਿਹਾ ਸਭ ਵਧੀਆ, ਮੌਜਾਂ ਕਰ ਰਹੇ ਤੁਹਾਡਾ ਕੀ, ਹੋਰ ਸੁਣਾ ਤੂੰ?
ਚਲੋ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ।
ਉਹ ਯਾਰ ਭਗਤੇ ਬਾ, ਮੇਰਾ ਨਾ ਬੈਗ 'ਚ ਸਮਾਨ ਬਹੁਤ ਕੀਮਤੀ ਯਾਰ, ਬੈਗ ਦੇਖ ਲੈ ਕੇ ਚੱਕ ਲਿਆ ਮੈਂ।
ਯਾਰ ਤੈਨੂੰ ਕਿਹਾ ਸਾਡੇ ਇੱਥੇ ਕਦੇ ਚੋਰੀ ਨਹੀਂ ਹੋਈ, ਨਹੀਂ ਤੇਰਾ ਬੈਗ ਚੋਰੀ ਹੁੰਦਾ, ਮੇਰੀ ਗਰੰਟੀ ਰਹੀ।
ਠੀਕ ਹੈ, ਚੱਲ ਠੀਕ ਹੈ, ਚੱਲਦਾ ਫਿਰ ਮੈਂ, ਫੇਰ ਆਵਾਂਗਾ ਕਿਸੇ ਦਿਨ, ਵਿਹਲੇ ਬੈਠਾਂਗੇ ਫਿਰ, ਠੀਕ ਹੈ।
ਚੱਲ ਠੀਕ,
ਚੱਲ ਠੀਕ ਹੈ ਭਗਤੇ ਬਾ ਫਿਰ।
ਚੱਲ ਠੀਕ ਹੈ, ਚੰਗਾ।
ਓ ਮੇਰੀ ਸਕੂਟਰੀ ਚੋਰੀ ਹੋ ਗਈ।
ਉਹ ਤੇਰਾ ਭਲਾ ਜਾਵੇ, ਵੇਲਾ ਬੈਗ ਉੱਥੇ ਦਾ ਉੱਥੇ ਆ ਨਾ, ਮੇਰੀ ਬੈਗ ਦੀ ਗਰੰਟੀ, ਬੈਗ ਨਹੀਂ ਕਿਸੇ ਨੇ ਛੇੜਿਆ। ਲੈ ਬੈਗ।